ਲਓ ਜੀ, ਮਾਲ ਟਰਾਂਸਫਰ ਕਰਦੇ ਹੋਏ ਮਾੜਾ ਜਿਹਾ ਕਰਕੇ ਦਿਖਾਓ ਮਾਲ ਟਰਾਂਸਫਰ। ਇੱਕ ਜ਼ਰੂਰੀ ਬੇਨਤੀ ਆ, ਕਿਹੜੇ ਕਿਹੜੇ ਏਰੀਏ 'ਚ ਕੰਡਾ ਹੋ ਰਿਹਾ ਵਾ, ਜ਼ਿਆਦਾ ਕੰਡਾ ਹੀ ਕਿਸਾਨ ਵੀਰ ਕਰਾ ਰਹੇ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਣਕ ਬਣਾਉਣ ਜਾ ਰਹੇ ਹਾਂ ਆਪਣੀ, ਤੇ ਉਹਦੇ ਸੰਬੰਧ 'ਚ ਆਪਾਂ ਵਲੌਗ ਬਣਾਵਾਂਗੇ, ਤੇ ਜ਼ਰੂਰ ਜੁੜੇ ਰਹੋ ਤੇ ਪੂਰਾ ਵਲੌਗ ਦਾ ਇੰਜੋਏ ਕਰਿਓ। ਤੇ ਨਾਲ ਦੀ ਨਾਲ ਜਿਹੜੇ ਆਪਾਂ ਕਣਕ ਦੇ ਵੱਖ-ਵੱਖ ਟਰਾਇਲ ਲਗਾਏ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਆਹ ਵੇਖ ਲਓ, ਆਹ ਵੇਖ ਲਓ, ਦੱਸ
ਰਾਹ ਜੀ ਸੇਟ ਲਈ
ਤਿੰਨ ਜਣੇ ਟੱਕਰੇ ਆ, ਜਾਨ ਨਹੀਂ ਹੈਗੀ ਵੀਰ ਤੁਹਾਡੇ 'ਚ। ਲਾਓ ਲਾਓ ਜ਼ੋਰ ਲਾਓ,
ਭਾਜੀ ਇਹਨਾਂ ਦੇ ਪੱਲੇ
ਦਿਮਾਗ ਲਾਓ ਵੀਰ ਜੀ, ਦਿਮਾਗ ਬਿੱਲਾ ਜੀ ਦਿਮਾਗ।
ਮਾਰ ਦੇਣਾ ਹੁੰਦਾ।
ਆ ਪੈਨ ਫੜੀ ਨਹੀਂ, ਪੈਨ ਫੜ ਲਈ।
ਲੋ ਜਾ ਉਹਨੂੰ ਫਿਰ ਗੁੱਲਾ ਚਾਰ ਪਿੰਨਾਂ ਦੋ ਗੁੱਲੇ ਆ ਗਏ। ਗੁੱਲੇ ਕਾ ਛੱਡ ਦੇ।
ਇਹ ਤੇ ਸਾਹਿਬ ਨਹੀਂ ਬੈਠੇ ਨਿਆਰੇ ਲੈਂਦਾ ਆ। ਇਧਰ ਮੁੰਡੇ ਮਿਹਨਤਾਂ ਮਾਰਨ ਦਾ ਆ ਪੂਰੇ ਜੋਰਾਂ ਸ਼ੋਰਾਂ ਨਾਲ।
ਉਹ ਵੀ ਥੱਲੇ ਲਾਤੀ।
ਸਾਹਿਬ ਜੀ, ਇਹ ਆ ਜੀ ਅੱਠ ਸੌ ਛੱਬੀ ਪਲੱਸ ਤਿੰਨ ਸੌ ਸਤਾਈ। ਆਪਾਂ ਸਾਰਾ ਨਾੜ ਵਿੱਚੇ ਵਾਇਆ ਸੀ, ਐਸਐਮਐਸ ਨਾਲ ਝੋਨਾ ਵਢਾਇਆ। ਇੱਧਰ ਵੀ ਅੱਠ ਸੌ ਛੱਬੀ ਪਲੱਸ ਤਿੰਨ ਸੌ ਸਤਾਈ ਆ। ਤੇ ਦੇਖਣ ਨੂੰ ਤਾਂ ਝਾੜ ਵਧੀਆ ਲੱਗ ਰਿਹਾ, ਬਾਕੀ ਤੋਲਣ ਤੇ ਪਤਾ ਲੱਗੂਗਾ ਕੀ ਐਵਰੇਜ ਆਉਂਦੀ ਆ। ਸਾਡੇ ਇੱਧਰਲੀ ਸਾਈਡ ਕੰਡਾ ਘੱਟ ਹੀ ਹੁੰਦਾ ਵਾ, ਵੈਸੇ ਅਸੀਂ ਕੰਡਾ ਨਹੀਂ ਕਰਾਉਂਦੇ, ਕਈ ਕਿਸਾਨ ਵੀਰ ਕੰਡਾ ਕਰਾਉਂਦੇ ਆ। ਅਸੀਂ ਜਿਹੜਾ ਪ੍ਰੋਪਰ ਰਿਜ਼ਲਟ ਆ, ਤੁਹਾਨੂੰ ਕੀ ਝਾੜ ਆਇਆ ਵੈਰਾਈਟੀ ਦਾ ਮਿਕਸ ਕਰਨ ਨਾਲ ਅੱਠ ਸੌ ਛੱਬੀ ਪਲੱਸ ਤਿੰਨ ਸੌ ਸਤਾਈ, ਉਹਦਾ ਵੇਰਵਾ ਚੰਗੀ ਤਰ੍ਹਾਂ ਦੱਸ ਦਾਂਗੇ ਕਿ ਬੈਨੀਫਿਟ ਹੋਇਆ ਜਾਂ ਨਹੀਂ ਹੋਇਆ।
ਇੱਕ ਜ਼ਰੂਰੀ ਬੇਨਤੀ ਆ, ਕਿਹੜੇ ਕਿਹੜੇ ਏਰੀਏ 'ਚ ਕੰਡਾ ਹੋ ਰਿਹਾ ਵਾ, ਜ਼ਿਆਦਾ ਕੰਡਾ ਹੀ ਕਿਸਾਨ ਵੀਰ ਕਰਾ ਰਹੇ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਕਾਫੀ ਜ਼ਿਆਦਾ ਰੁਝਾਨ ਹੋ ਗਿਆ ਕੰਡੇ ਦਾ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਕੰਡਾ ਕਿਹੜੇ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਹੋ ਰਿਹਾ ਵਾ। ਸਾਰੀ ਸਕਸੈਸ ਹੁੰਦੇ ਹੋਏ ਵੀਰ ਜੀ ਦਾਤਰੀ ਫੜਾ ਦਿੰਦੇ ਤੁਹਾਨੂੰ।
ਦਾਤਰੀ ਫੜਾਈ ਜਾ।
ਇੱਕ ਖਾ ਲਾ।
ਆਹ ਲਓ ਵੀਰ ਜੀ, ਆਹ ਲਓ, ਇਹ ਹਥਿਆਰ ਜ਼ਰੂਰੀ ਆ, ਹਥਿਆਰ ਬਿਨਾਂ ਨਹੀਂ ਗੁਜ਼ਾਰਾ।
ਦਾਤਰੀ ਬਹੁਤ ਜ਼ਰੂਰੀ ਨਾਲ ਚਾਹੀਦੀ, ਮੁੜ ਕੇ ਹਥਿਆਰ ਭੁੱਲ ਗਏ, ਫਿਰ ਚੇਤਾ ਭੁੱਲ ਜਾਂਦਾ ਹੈਂ।
ਸ਼ਸਤਰ ਕੇ ਅਧੀਨ ਹੈ ਰਾਜ।
ਆ ਚਲੋ ਫਿਰ ਟੱਕਰ ਪੋ ਫਿਰ,
ਉਧਰ ਨਾਠ ਵੇਖ ਜਾਂਦਾ।
ਉਹਦਾ ਕੋਈ ਕੰਮ ਹੀ ਨਹੀਂ ਆਂਦੇ। ਹੱਥ ਖੜਾ ਕਰੋ, ਹੱਥ ਖੜਾ ਹੋ ਚੁੱਕਾ। ਲਓ ਜੀ, ਕਿਰਪਾ ਕਰਤੀ ਕੋਮਲ ਨੇ। ਕਿਉਂ ਚਾਚਾ? ਆ ਆ ਵੀਰ ਜਿਹਨੇ ਕਿਰਪਾ ਕੀਤੀ ਆ, ਹੁਣ ਇਹਦੇ ਤੇ ਹੁਣ ਜ਼ੋਰ ਲਾਇਆ ਜਾਊਗਾ। ਬਿੱਲਾ ਜੀ ਸੰਦ ਸਮਾਨ ਲੈ ਕੇ ਆ ਰਿਹਾ, ਸੰਗਲ ਸੁੰਗਲ। ਤਿਆਰ ਹੋ ਫਿਰ? ਕਿਵੇਂ ਫਿਰ ਤਿਆਰ ਆ ਜੰਗ ਲੜਨ ਲਈ? ਹੈ
ਗੁਹਾਟੀ ਦਾ ਡਰਾਈਵਰ ਬੈਠਾ ਹੈ।
ਗੁਹਾਟੀ ਦੇ ਡਰਾਈਵਰ ਨੇ ਕਰਤਾ ਕੰਮ ਖਰਾਬ। ਲਾ ਜੀ, ਮਾਲ ਟਰਾਂਸਫਰ ਕਰਦੇ ਹੋਏ ਮਾੜਾ ਜਿਹਾ ਕਰਕੇ ਦਿਖਾਓ ਮਾਲ ਟਰਾਂਸਫਰ।
ਠੀਕ ਆ, ਆਵੇ ਇਦਾਂ ਹੁੰਦਾ ਤਾਂ ਸਭ ਰੁਕਦਾ ਆਵੇ ਐ ਐ ਇਹ ਸਾਡਾ ਨਾਟ ਯਾਰ ਬੈਠਾ ਟਰੈਕਟਰ ਤੇ ਲਾ ਕੇ ਐਨਕ ਐਨਕ ਲਾ ਲੈਂਦਾ।
ਆ ਲਓ ਜੀ, ਇਹ ਕੋਮਲ ਦੇ ਰੰਗ ਆ। ਕੋਮਲ ਨਹੀਂ ਆਪ ਇੱਥੇ ਹੈਗੇ ਨਹੀਂ ਆ। ਹਾਂ, ਉਹਨੂੰ ਕੀ ਤੂੰ ਕਹਿਣਾ ਚਾਹੇਗਾ ਕੋਮਲ ਨੂੰ?
ਮੈਂ ਇਹਦਾ ਨਾ ਪਸੰਦ ਹੀ ਨਾ ਫੜਾਈ ਉਹਨੂੰ ਤੇ।
ਉਹਨੂੰ ਸੰਦ ਹੀ ਨਾ ਫੜਾਇਆ ਕਰਗੀ।
ਹਾਂ,
ਆਹ ਆਪਣਾ ਬਾਗ ਆ ਜੀ, ਦੇਖੋ
ਆਏ
ਬਿੱਲਾ
ਆਹੋ,
ਬਣਾਉਂਦਾ ਹੈ ਬਿੱਲੇ ਦੀ ਵੀ।
ਉਹ ਪਾਉਣ ਤੇ ਡਰਾਈਵਰ ਕਿਹੜਾ ਮਹਾ ਨਾਠ ਹਜ਼ਾਰਾਂ ਪੁੱਛਣ ਦਿਆ ਵਿੱਚੇ ਹੀ।
ਚੱਲ ਚੱਲ, ਸ਼ਾਬਾਸ਼। ਆ ਮੈਨੂੰ ਨਾਲ ਲਾਇਆ ਇਹਨੇ ਅੱਗੇ। ਲਾਸਟ ਟਰਾਲਾ ਜਾਂਦਾ ਆ। ਆ ਜਿਹੜੀ ਕੋਮਲ ਨੇ ਜਿਹੜੀ ਕਿਰਪਾ ਕੀਤੀ ਸੀ, ਸਾਰੀ ਕਣਕ ਲੱਦ ਕੇ ਤੇ ਉਹ ਟਰਾਲੇ 'ਚ ਪਾ ਕੇ ਤੇ ਉਹ ਮੰਡੀ ਲਿਜਾ ਰਹੇ ਹਾਂ ਅਸੀਂ। ਹੱਥੀਂ ਮਿਹਨਤ ਮਾਰਨੀ ਪਈ। ਬਾਕੀ ਵਲੌਗ ਵਧੀਆ ਲੱਗਾ ਤਾਂ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।